ਕਹਿੰਦੇ ਆ ਧੀਆਂ ਵਾਲੇ ਬਹੁਤ ਨੀਵੇਂ ਹੁੰਦੇ ਆ ਤੇ ਨੀਵੇਂ ਹੋਏ ਜਾਂਦੇ ਆ। ਇਸ ਤਰ੍ਹਾਂ ਵੇਖੋ, ਚੰਦਰ ਸੈਨ ਰਾਜਾ ਜੋਗੀ ਅੱਗੇ ਹੱਥ ਜੋੜਦਾ, ਤਰਲੇ ਪਾਉਂਦਾ, ਮਿੰਨਤਾਂ ਕਰਦਾ। ਆਓ ਸੁਣੀਏ। ਚੰਦਰ ਸੈਨ ਆਖੇ ਹੱਥ ਜੋੜ ਦੋਵੇਂ, ਚੰਦਰ ਸੈਨ ਆਖੇ ਹੱਥ ਜੋੜ ਦੋਵੇਂ, ਥੋਡੇ ਮੂਹਰੇ ਮੈਂ ਵਾਸਤੇ ਪਾਂਵਦਾ ਜੀ। ਕਰੋ ਨਹੀਂ ਮਨਜ਼ੂਰ ਜੋ ਬਾਤ ਮੇਰੀ, ਕਰੋ ਨਹੀਂ ਮਨਜ਼ੂਰ ਜੋ ਬਾਤ ਮੇਰੀ, ਹੁਣੇ ਲਾਖ ਸੌਗੰਧ ਮੈਂ ਖਾਂਵਦਾ ਜੀ। ਹੀਰਾ ਚੱਟ ਕੇ ਹੁਣੇ ਪਰਾਣ ਦੇਵਾਂ, ਪਰਾਣ ਦੇਵਾਂ, ਪਰਾਣ ਦੇਵਾਂ। ਹੀਰਾ ਚੱਟ ਕੇ ਹੁਣੇ ਪਰਾਣ ਦੇਵਾਂ, ਨਾਲੇ ਹੋਰ ਵੀ ਹਾਲ ਸੁਣਾਵਦਾ ਜੀ। ਤਿੰਨੇ ਰਾਣੀਆਂ ਚੱਟ ਕੇ ਹੀਰਿਆਂ ਨੂੰ, ਤਿੰਨੇ ਰਾਣੀਆਂ ਚੱਟ ਕੇ ਹੀਰਿਆਂ ਨੂੰ, ਮਰ ਜਾਣ ਨਾ ਝੂਠ ਅਲਾਂਵਦਾ ਜੀ। ਪਹਿਲੇ ਤਿਆਰ ਚੰਪਾ ਸਾਡੇ ਚੌਹਾਂ ਵਿੱਚੋਂ, ਪਹਿਲੇ ਤਿਆਰ ਚੰਪਾ ਸਾਡੇ ਚੌਹਾਂ ਵਿੱਚੋਂ, ਸਾਨੂੰ ਜੋਗੀਆ ਖੂਨ ਕਰਾਵਦਾ ਜੀ, ਕਾਹਨੂੰ ਜੋਗੀਆ ਖੂਨ ਕਰਾਵਦਾ ਜੀ। ਮਾਰ ਜਾਊ ਸਰਾਪ ਨਿਤਾਣਿਆਂ ਦਾ, ਨਿਤਾਣਿਆਂ ਦਾ, ਨਿਤਾਣਿਆਂ ਦਾ। ਮਾਰ ਜਾਊ ਸਰਾਪ ਨਿਤਾਣਿਆਂ ਦਾ, ਸੱਚ ਬੋਲ ਨਾ ਝੂਠ ਅਲਾਂਵਦਾ ਜੀ। ਛੱਡ ਖਿਆਲ ਤੂੰ ਫਾਲਤੂ ਚਿੱਤ ਵਿੱਚੋਂ, ਛੱਡ ਖਿਆਲ ਤੂੰ ਫਾਲਤੂ ਚਿੱਤ ਵਿੱਚੋਂ, ਘਾਸ ਮੁੱਖ ਗਲ ਪੱਲੜਾ ਪਾਂਵਦਾ ਜੀ। ਕਰੇ ਬੰਦਨਾ ਲਾਖ ਕਿਸ਼ੋਰ ਚੰਦਾ, ਕਰੇ ਬੰਦਨਾ ਲਾਖ ਕਿਸ਼ੋਰ ਚੰਦਾ, ਲੁੱਟੋ ਤੁਸੀਂ ਆਨੰਦ ਮਨ ਭਾਵਦਾ ਜੀ। ਜਾਨੀ ਚੋਰ ਕੋਲੋਂ ਅੱਖ ਦੱਬ ਦਿੱਤੀ, ਦੱਬ ਦਿੱਤੀ, ਅੱਖ ਦੱਬ ਦਿੱਤੀ। ਜਾਨੀ ਚੋਰ ਕੋਲੋਂ ਅੱਖ ਦੱਬ ਦਿੱਤੀ, ਕਰ ਲਓ ਮਨਜ਼ੂਰ ਜ਼ਰੂਰ ਭਾਈ। ਵੇਲੇ ਏਸ ਨੇ ਹੱਥ ਨਹੀਂ ਫੇਰ ਆਉਣਾ, ਵੇਲੇ ਏਸ ਨੇ ਹੱਥ ਨਹੀਂ ਫੇਰ ਆਉਣਾ, ਕਰੋ ਚਿੱਤ ਕੇ ਵਿੱਚ ਸਹੂਰ ਭਾਈ। ਸਰ ਜਾਊਗਾ ਕਾਮ ਤਮਾਮ ਇੱਥੇ, ਸਰ ਜਾਊਗਾ ਕਾਮ ਤਮਾਮ ਇੱਥੇ, ਅੱਗੇ ਕਰੇ ਜੋ ਰੱਬ ਮਨਜ਼ੂਰ ਭਾਈ।
ਲਵੋ ਨਾਲ ਤਲਵਾਰ ਦੇ ਤੁਸੀਂ ਫੇਰੇ, ਲਵੋ ਨਾਲ ਤਲਵਾਰ ਦੇ ਤੁਸੀਂ ਫੇਰੇ, ਜਿਹੜਾ ਆਪਣਾ ਹੈ ਦਸਤੂਰ ਭਾਈ। ਵਿੱਚ ਗ੍ਰਸਤ ਕੇ ਰੱਬ ਨਸੀਬ ਹੋਵੇ, ਨਸੀਬ ਹੋਵੇ, ਨਸੀਬ ਹੋਵੇ। ਵਿੱਚ ਗ੍ਰਸਤ ਦੇ ਰੱਬ ਨਸੀਬ ਹੋਵੇ, ਦਾਨ ਕੀਤਿਆਂ ਨਾ ਕੋਈ ਦੂਰ ਭਾਈ। ਤਰ ਜਾਏ ਅਧੀਨਗੀ ਨਾਲ ਬੰਦਾ, ਤਰ ਜਾਏ ਅਧੀਨਗੀ ਨਾਲ ਬੰਦਾ, ਡੁੱਬ ਜਾਵਦਾ ਵਿੱਚ ਮਗਰੂਰ ਭਾਈ, ਡੁੱਬ ਜਾਵਦਾ ਵਿੱਚ ਮਗਰੂਰ ਭਾਈ। ਹਰਜ ਕੋਈ ਨਾ ਰਾਜ ਕਮਾਵਣੇ ਦਾ, ਹਰਜ ਕੋਈ ਨਾ ਰਾਜ ਕਮਾਵਣੇ ਦਾ, ਨਹੀਂ ਛੱਡਣਾ ਦੇਵੇ ਹਜ਼ੂਰ ਭਾਈ। ਧ੍ਰਿਗ ਮੰਗ ਕੇ ਟੁਕੜੇ ਖਾਵਣੇ ਦਾ, ਖਾਵਣੇ ਦਾ, ਖਾਵਣੇ ਦਾ। ਧ੍ਰਿਗ ਮੰਗ ਕੇ ਟੁਕੜੇ ਖਾਵਣੇ ਦਾ, ਮਿਲੇ ਖਾਣ ਕੋ ਜਦੋਂ ਅੰਗੂਰ ਭਾਈ। ਰਾਣੀ ਰਾਵਣ ਭੀ ਸੈਨ ਤਾਂ ਮਾਰਦੀ ਹੈ, ਰਾਣੀ ਰਾਵਣ ਭੀ ਸੈਨ ਤਾਂ ਮਾਰਦੀ ਹੈ, ਅਕਲ ਵਿੱਚ ਕਿਸ਼ੋਰ ਭਰਪੂਰ ਭਾਈ। ਕੀਤਾ ਤੁਰਤ ਕਬੂਲ ਰਸ ਕੁੰਬਲਾਂ ਨੇ, ਰਸ ਕੁੰਬਲਾਂ ਨੇ, ਕੁੰਬਲਾਂ ਨੇ। ਕੀਤਾ ਤੁਰਤ ਕਬੂਲ ਰਸ ਕੁੰਬਲਾਂ ਨੇ, ਫੇਰੇ ਲਵਾਂਗੇ ਨਾਲ ਤਲਵਾਰ ਸਾਈਂ। ਕੁੱਲ ਰੀਤ ਸਾਡੀ ਚੱਲੀ ਆਵਦੀ ਹੈ, ਕੁੱਲ ਰੀਤ ਸਾਡੀ ਚੱਲੀ ਆਵਦੀ ਹੈ, ਨਹੀਂ ਜਾਵਣੀ ਮੂਲ ਵਿਸਾਰ ਸਾਈਂ। ਫੇਰੀ ਲਿਆ ਫਸਾਏ ਅਧੀਨਤਾ ਨੇ, ਸੱਚ ਆਖਦੀ ਬਾਤ ਉਚਾਰ ਸਾਈਂ। ਤੇਰੇ ਪ੍ਰੇਮ ਨੇ ਬੰਨ੍ਹ ਜੰਜੀਰ ਪਾਏ, ਤੇਰੇ ਪ੍ਰੇਮ ਨੇ ਬੰਨ੍ਹ ਜੰਜੀਰ ਪਾਏ, ਸੈਰ ਕਰਨ ਵਾਲੇ ਸੰਸਾਰ ਸਾਈਂ। ਮੋਤੀ ਚੁਗਣ ਵਾਲੇ ਜਿਹੜੇ ਹੰਸ ਰਾਜਾ, ਹੰਸ ਰਾਜਾ, ਹੰਸ ਰਾਜਾ। ਮੋਤੀ ਚੁਗਣ ਵਾਲੇ ਜਿਹੜੇ ਹੰਸ ਰਾਜਾ, ਲੱਗੇ ਸਮਝ ਤੂੰ ਖਾਨ ਜਵਾਰ ਸਾਈਂ। ਫੇਰੇ ਨਾਲ ਤਲਵਾਰ ਮਨਜ਼ੂਰ ਤੈਨੂੰ, ਫੇਰੇ ਨਾਲ ਤਲਵਾਰ ਮਨਜ਼ੂਰ ਤੈਨੂੰ, ਜੇਕਰ ਦਿਓ ਨਾ ਕਰਾਂ ਤਕਰਾਰ ਸਾਈਂ। ਫੇਰੇ ਨਾਲ ਤਲਵਾਰ ਮਨਜ਼ੂਰ ਤੈਨੂੰ, ਮਨਜ਼ੂਰ ਤੈਨੂੰ, ਮਨਜ਼ੂਰ ਤੈਨੂੰ। ਫੇਰੇ ਨਾਲ ਤਲਵਾਰ ਮਨਜ਼ੂਰ ਤੈਨੂੰ, ਜੇਕਰ ਦਿਓ ਨਾ ਕਰਾਂ ਤਕਰਾਰ ਸਾਈਂ।
ਜੇਕਰ ਨਹੀਂ ਮਨਜ਼ੂਰ ਹੈ ਬਾਤ ਮੇਰੀ, ਹੁਣੇ ਕਰੋ ਸ਼ਤਾਬ ਇਨਕਾਰ ਸਾਈਂ। ਲਵਾਂ ਨਾਲ ਸਰੀਰ ਦੇ ਨਾਹੇ ਫੇਰੇ, ਲਵਾਂ ਨਾਲ ਸਰੀਰ ਦੇ ਨਾਹੇ ਫੇਰੇ, ਇਹ ਵੀ ਸਮਝ ਲੈ ਤੂੰ ਇਕਰਾਰ ਸਾਈਂ। ਪਰ ਰਹੂੰ ਆਜ਼ਾਦ ਹਮੇਸ਼ ਰਾਜਾ, ਪਰ ਰਹੂੰ ਆਜ਼ਾਦ ਹਮੇਸ਼ ਰਾਜਾ, ਤੁਸੀਂ ਲਾਓ ਹਮੇਸ਼ ਦਰਬਾਰ ਸਾਈਂ। ਮੁੱਢ ਬੈਠਿਆਂ ਰਾਜ ਨਾ ਮੂਲ ਕਰਨਾ, ਮੁੱਢ ਬੈਠਿਆਂ ਰਾਜ ਨਾ ਮੂਲ ਕਰਨਾ, ਸਦਾ ਖੇਲਦਾ ਰਹੂੰ ਸ਼ਿਕਾਰ ਸਾਈਂ, ਸਦਾ ਖੇਲਦਾ ਰਹੂੰ ਸ਼ਿਕਾਰ ਸਾਈਂ। ਜੋਗੀ ਦੋਏ ਉਹ ਰਹਿਣਗੇ ਨਾਲ ਮੇਰੇ, ਜੋਗੀ ਦੋਏ ਉਹ ਰਹਿਣਗੇ ਨਾਲ ਮੇਰੇ, ਸਦਾ ਲੁੱਟਦੇ ਰਹਿਣ ਬਹਾਰ ਸਾਈਂ। ਮੇਰੇ ਹੁਕਮ ਨੂੰ ਕਿਹਨੇ ਇਨਕਾਰ ਕੀਤਾ, ਮੇਰੇ ਹੁਕਮ ਨੂੰ ਕਿਹਨੇ ਇਨਕਾਰ ਕੀਤਾ, ਫਾਂਸੀ ਦੇਣਗੇ ਜਾਣ ਤਿਆਰ ਸਾਈਂ। ਹੁਣ ਦੇਖ ਲੈ ਸੋਚ ਕਿਸ਼ੋਰ ਚੰਦਾ, ਹੁਣ ਦੇਖ ਲੈ ਸੋਚ ਕਿਸ਼ੋਰ ਚੰਦਾ, ਦੁੱਖ ਵਿੱਚ ਨਾ ਪਾਈਂ ਵਿਸਾਰ ਸਾਈਂ, ਦੁੱਖ ਵਿੱਚ ਨਾ ਪਾਈਂ ਵਿਸਾਰ ਸਾਈਂ। ਚੰਦਰ ਸੈਨ ਨੇ ਤੁਰਤ ਮਨਜ਼ੂਰ ਕੀਤਾ, ਚੰਦਰ ਸੈਨ ਨੇ ਤੁਰਤ ਮਨਜ਼ੂਰ ਕੀਤਾ, ਆਇਆ ਤੁਰਤ ਦਰਬਾਰ ਕੋ ਭੱਜਦਾ ਜੀ। ਦਿੱਤਾ ਹੁਕਮ ਵਜ਼ੀਰ ਨੂੰ ਝਟ ਰਾਜੇ, ਦਿੱਤਾ ਹੁਕਮ ਵਜ਼ੀਰ ਨੂੰ ਝਟ ਰਾਜੇ, ਦਿਨ ਖੁਸ਼ੀ ਦਾ ਆ ਗਿਆ ਅੱਜ ਦਾ ਜੀ। ਦਿੱਤਾ ਹੁਕਮ ਵਜ਼ੀਰ ਨੂੰ ਝਟ ਰਾਜੇ, ਝਟ ਰਾਜੇ, ਝਟ ਰਾਜੇ, ਦਿੱਤਾ ਹੁਕਮ ਵਜ਼ੀਰ ਨੂੰ ਝਟ ਰਾਜੇ, ਦਿਨ ਖੁਸ਼ੀ ਦਾ ਆ ਗਿਆ ਅੱਜ ਦਾ ਜੀ। ਤੁਸੀਂ ਖੁਸ਼ੀ ਮਨਾਓ ਜੋ ਅਹਿਲਕਾਰੋ, ਤੁਸੀਂ ਖੁਸ਼ੀ ਮਨਾਓ ਜੋ ਅਹਿਲਕਾਰੋ, ਸੋਗ ਸ਼ਹਿਰ ਨੂੰ ਦੇਖ ਲਾਂ ਤਜਦਾ ਜੀ। ਸ਼ਾਦੀ ਰਾਤ ਨੂੰ ਅੱਜ ਹੈ ਬਾਲਕੀ ਦੀ, ਸ਼ਾਦੀ ਰਾਤ ਨੂੰ ਅੱਜ ਹੈ ਬਾਲਕੀ ਦੀ, ਸੁਣਦੇ ਸਾਰ ਵਜ਼ੀਰ ਜੋ ਗੱਜਦਾ ਜੀ। ਦਿੱਤਾ ਹੁਕਮ ਈਰਾਨਗੜ੍ਹ ਵਿੱਚ ਸਾਰੇ, ਦਿੱਤਾ ਹੁਕਮ ਈਰਾਨਗੜ੍ਹ ਵਿੱਚ ਸਾਰੇ, ਕਰੋ ਮੰਗਲਾਚਰਨ ਜੋ ਚੱਜਦਾ ਜੀ। ਲੋਕ ਪਰਜਾ ਦੇ ਖੁਸ਼ੀ ਮਨਾਉਣ ਲੱਗੇ, ਲੋਕ ਪਰਜਾ ਦੇ ਖੁਸ਼ੀ ਮਨਾਉਣ ਲੱਗੇ, ਜਾਚਕ ਦਾਨ ਅਨੇਕ ਲੈ ਰੱਜਦਾ ਜੀ। ਗਾਉਣ ਨਾਰੀਆਂ ਪ੍ਰੀਤ ਸੇ ਗੀਤ ਸਭੇ, ਗੀਤ ਸਭੇ, ਗੀਤ ਸਭੇ, ਗਾਉਣ ਨਾਰੀਆਂ ਪ੍ਰੀਤ ਸੇ ਗੀਤ ਸਭੇ, ਜਗ੍ਹਾ ਜਗ੍ਹਾ ਤੇ ਵਾਜਾ ਜੋ ਵੱਜਦਾ ਜੀ।
ਗਾਉਣ ਨਾਰੀਆਂ ਪ੍ਰੀਤ ਸੇ ਗੀਤ ਸਭੇ, ਜਗ੍ਹਾ ਜਗ੍ਹਾ ਤੇ ਵਾਜਾ ਜੋ ਵੱਜਦਾ ਜੀ। ਚੱਲੇ ਅਸਤਬਾਜੀ ਤਾਜੀ ਤਿਆਰ ਹੋ ਕੇ, ਗੋਲਾ ਬੱਦਲਾਂ ਦੇ ਵਿੱਚ ਗੱਜਦਾ ਜੀ, ਗੋਲਾ ਬੱਦਲਾਂ ਦੇ ਵਿੱਚ ਗੱਜਦਾ ਜੀ। ਚੜ੍ਹੇ ਜਦੋਂ ਹਵਾਈ ਕਿਸ਼ੋਰ ਚੰਦਾ, ਵਿੱਚ ਰਾਤ ਅਸਮਾਨ ਆ ਸਜਦਾ ਜੀ, ਵਿੱਚ ਰਾਤ ਅਸਮਾਨ ਆ ਸਜਦਾ ਜੀ, ਵਿੱਚ ਰਾਤ ਅਸਮਾਨ ਆ ਸਜਦਾ ਜੀ।